ਇਹ ਦੁਕਾਨ ਸਾਡੀ ਆ ਜੀ, ਮੇਰੀ ਭਤੀਜੀ ਦੀ ਦੁਕਾਨ ਆ ਇਹ। ਸਵਾ ਕੁ ਛੇ ਵਜੇ, ਛੇ ਕੁ ਵਜੇ ਫੋਨ ਆਇਆ ਕਿਸੇ ਦਾ ਤੇ ਨੁਕਸਾਨ ਘੱਟੋ ਘੱਟ ਨਹੀਂ ਢਾਈ ਤਿੰਨ ਲੱਖ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਕੁਲਦੀਪ ਭਾਜੀ, ਇੱਕ ਸਲੂਨ ਤੇ ਦੁਕਾਨ ਤੇ ਅੱਗ ਲੱਗੀ ਆ, ਬਿਊਟੀ ਪਾਰਲਰ ਦੀ ਦੁਕਾਨ ਸੀ, ਕੀ ਕਹਿਣਾ ਚਾਹੁੰਦੇ ਆ? ਕਿੰਨੀ ਲੱਗ- ਕਿੰਨਾ ਕੁ ਨੁਕਸਾਨ?
ਇਹ ਦੁਕਾਨ ਸਾਡੀ ਆ ਜੀ, ਮੇਰੀ ਭਤੀਜੀ ਦੀ ਦੁਕਾਨ ਆ ਇਹ।
ਜੀ ਜੀ।
ਤੇ ਇਹ ਸਾਨੂੰ ਸਵਾ ਕੁ ਛੇ ਵਜੇ, ਛੇ ਕੁ ਵਜੇ ਫੋਨ ਆਇਆ ਕਿਸੇ ਦਾ, ਇੱਥੋਂ ਗੁਆਂਢੀਆਂ ਦਾ ਫੋਨ ਗਿਆ ਸਾਡੇ ਘਰ ਤੇ ਉਸੇ ਵੇਲੇ ਸਾਰੇ ਦੌੜ ਭੱਜ ਕੀਤੀ ਤੇ ਮ- ਜਰਨੈਲ ਉਹਨਾਂ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਜਿਹੜੀ ਆ ਫਿਰ ਆਈ ਜਾ ਕੇ ਤੇ ਨੁਕਸਾਨ ਘੱਟੋ ਘੱਟ ਨਹੀਂ ਢਾਈ ਤਿੰਨ ਲੱਖ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ।
ਸਵੇਰੇ ਕਿੰਨੇ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਕੋਈ ਅਮ, ਚਾਰ ਕੁ ਵਜੇ ਦੀ ਗੱਲ ਆ ਜੀ, ਅਹ, ਮਤਲਬ ਸਾਢੇ ਪੰਜ ਛੇ ਕੁ ਵਜੇ ਸਾਨੂੰ ਫੋਨ ਗਿਆ ਜਦ।
ਫਾਇਰ ਬ੍ਰਿਗੇਡ ਆ ਗਈ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਸੀਗੀ, ਚਲੋ ਅਹ, ਨੱਠ ਭੱਜ ਕੀਤੀ, ਥੋੜਾ ਲੇਟ ਆਈ ਆ ਪਰ ਆ ਗਏ, ਛੇਤੀ ਆ ਗਏ।
ਹਾਂਜੀ।
ਤੇ ਜਸਵਿੰਦਰ ਭਾਜੀ, ਇੱਕ ਅੱਗ ਲੱਗੀ ਆ ਬਿਊਟੀ ਪਾਰਲਰ ਦੀ ਦੁਕਾਨ ਨੂੰ, ਤੁਸੀਂ ਮੌਕੇ ਤੇ ਆਏ, ਕੀ ਦੇਖਿਆ?
ਮੌਕੇ ਤੇ ਅਸੀਂ ਆਏ ਆ ਤਾਂ ਅੱਗ ਲੱਗੀ ਹੋਈ ਸੀ, ਤਾਂ ਜਿਹੜਾ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਉਹਨਾਂ ਨੇ ਆਣ ਕੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਅੱਗ ਬੁਝਾ ਦਿੱਤੀ। ਅੰਦਰ ਜਿਹੜੀ ਆ ਜੋ ਸੀਲਿੰਗ ਕੀਤੀ ਹੁੰਦੀ ਆ, ਸੀਲਿੰਗ ਦਾ ਨੁਕਸਾਨ ਹੈ।
ਕਿੰਨਾ ਕੁ ਦੱਸਿਆ, ਕਿੰਨੇ ਲੱਖ ਦਾ ਨੁਕਸਾਨ?
ਬ- ਦੱਸਦੇ ਤਾਂ ਲੱਖ ਦੋ ਲੱਖ ਦਾ ਦੱਸਦੇ, ਬਾਕੀ ਇਹ ਆ ਵੀ ਹਲੇ ਪੂਰਾ ਡਿਟੇਲ ਨਾਲ ਲਿਖਾਉਣਗੇ।
ਕੀ ਕਾਰਨ ਕੀ ਲੱਗਦਾ ਸੀ ਅੱਗ ਲੱਗਣ ਦਾ?
ਕਾਰਨ ਹੈ ਬਿਜਲੀ ਦੇ ਸਰਕਟ ਨਾਲ ਇਹ ਲੱਗੀ ਆ। ਹੂੰ।